ਵੀ ਆਪਣੇ ਯੂਨੀਵਰਸਿਟੀਆਂ ਹੁੰਦੀਆਂ ਬਹੁਤ ਵੱਡੀਆਂ, ਪਰ ਇਹਨਾਂ ਦੀਆਂ ਯੂਨੀਵਰਸਿਟੀਆਂ ਹੈਗੀਆਂ ਸਿਰਫ ਮਾਲ ਵਰਗੀਆਂ। ਜਿਵੇਂ ਇੱਕ ਮਾਲ ਹੈ ਨਾ ਦੇਖਣ ਨੂੰ, ਤੇ ਉਵੇਂ ਜਿਵੇਂ ਆਹ ਇੱਕ ਬਿਲਡਿੰਗ ਹੈ, ਇੱਕ ਯੂਨੀਵਰਸਿਟੀ ਹੈ, ਇਹਦਾ ਨਾਂ ਹੈਗਾ ਜੌਰਜੀਅਨ ਨੈਸ਼ਨਲ ਯੂਨੀਵਰਸਿਟੀ। ਤੁਸੀਂ ਦੇਖ ਸਕਦੇ ਹੋ ਇੱਥੇ ਲਿਖਿਆ ਹੋਇਆ ਬੋਰਡ ਹੈ ਨਾ। ਠੀਕ ਹੈ ਅਰਜਨ ਯਾਰ, ਐਡੀ ਯੂਨੀਵਰਸਿਟੀ ਹੈ ਤੁਹਾਡੀ ਬਸ?
ਨਹੀਂ, ਇੱਥੇ ਵੀਰੇ ਆਈ ਹੁੰਦਾ, ਇੱਥੇ ਆਪਣੇ ਇੰਡੀਆ ਦੇ ਹਿਸਾਬ ਨਾਲ ਕੈਂਪਸ ਲਾਈਫ ਨਹੀਂ ਹੈਗੀ ਬਹੁਤੀ।
ਅੱਛਾ।
ਤੇ ਇੱਥੇ ਜ਼ਿਆਦਾਤਰ ਬਸ ਯੂਨੀਵਰਸਿਟੀਆਂ 'ਚ ਆਈ ਤਿੰਨ ਚਾਰ ਬਿਲਡਿੰਗਾਂ ਹੁੰਦੀਆਂ ਨੇ ਤੇ ਡਿਪਾਰਟਮੈਂਟ ਅਲੱਗ-ਅਲੱਗ ਹੁੰਦੀਆਂ ਨੇ, ਖਿਲਰੀਆਂ ਹੁੰਦੀਆਂ ਨੇ।
ਹਾਂ
ਜਿਵੇਂ ਇੱਥੇ ਕਿੱਥੇ ਆ, ਇੱਕ ਇੱਥੋਂ ਪੰਜ ਸੱਤ ਕਿਲੋਮੀਟਰ ਦੂਰ ਹੋਏਗੀ, ਇੱਕ ਤਿੰਨ ਚਾਰ ਕਿਲੋਮੀਟਰ ਦੂਰ ਹੋਏਗੀ।
ਹਾਂ, ਜਿਵੇਂ ਆਪਣੇ ਪੰਜਾਬੀ ਯੂਨੀਵਰਸਿਟੀ ਦੇ ਅੰਦਰ ਸੌ ਡੇਢ ਸੌ ਕਾਲਜ ਆਉਂਦਾ ਹੈ ਨਾ, ਇਦਾਂ ਵੀ ਆਉਂਦਾ ਜਿਹੜਾ?
ਹਾਂਜੀ, ਹਾਂ ਹਾਂ, ਬਸ ਬਸ ਉਹੀ ਸੀ। ਇੱਦਾਂ ਵੀ ਆਉਂਦਾ, ਜਿਵੇਂ ਤਬਲੀਸੀ ਦੇ ਵਿੱਚ ਅਲੱਗ-ਅਲੱਗ ਜਗ੍ਹਾ ਵੰਡੇ ਹੋਏ ਨੇ ਨਾ ਇਹ।
ਠੀਕ। ਪੜ੍ਹਾਈ ਇੰਡੀਆ ਤੋਂ ਸਸਤੀ ਤੇ ਮਹਿੰਗੀ ਇੱਥੇ?
ਪੜ੍ਹਾਈ ਸਸਤੀ ਆ, ਰਹਿਣ ਸਹਿਣ ਥੋੜਾ ਮਹਿੰਗਾ।
ਮੰਨ ਲਾ ਯਾਰ ਐਮ ਬੀ ਬੀ ਐਸ ਦਾ ਮੰਨ ਲਾ ਇੱਕ ਸਮੈਸਟਰ ਦੀ ਕਿੰਨਾ ਡਾਲਰ ਫੀਸ ਆ ਬਾਈ ਤੁਹਾਡੀ?
ਇੱਕ ਸਮੈਸਟਰ ਦੀ ਵੀਰੇ ਜਿਵੇਂ ਪਚਵੰਜਾ ਸੌ ਡਾਲਰ ਪੂਰੇ ਸਾਲ ਦੀ ਫੀਸ ਆ।
ਪਚਵੰਜਾ ਸੌ ਡਾਲਰ, ਮੰਨ ਲਾ ਕਿ ਇੰਡੀਆ ਦੇ ਕਿੰਨੇ ਰੁਪਏ ਲੱਗ ਗਏ?
ਇੰਡੀਆ ਦੇ ਹੋ ਗਏ ਜੀ ਇਹ ਪੰਜ ਸਾਢੇ ਪੰਜ ਲੱਖ ਰੁਪਏ।
ਤੇ ਉਦੋਂ ਬਾਅਦ ਮੰਨ ਲਾ ਵੀ ਇੱਥੋਂ ਜਾਣ ਸਾਰ ਤੁਹਾਨੂੰ ਫਿਰ ਇੱਕ ਟੈਸਟ ਦੇਣਾ ਪੈਂਦਾ ਹੈ ਨਾ ਐਲੀਜੀਬਿਲਟੀ ਕਰਨ ਵਾਸਤੇ ਵੀ?
ਹਾਂਜੀ, ਇੱਕ ਟੈਸਟ ਦੇਣਾ ਪੈਂਦਾ ਜੀ ਉੱਥੇ, ਐਫ ਐਮ ਜੀ ਦਾ ਟੈਸਟ ਹੁੰਦਾ। ਉਹ ਮਤਲਬ ਇੱਥੋਂ ਜਾ ਕੇ ਚਾਰ ਪੰਜ ਮਹੀਨਿਆਂ ਬਾਅਦ ਹੁੰਦਾ।
ਠੀਕ ਹੈ, ਹੁੰਦਾ।
ਜਿਵੇਂ ਹੁਣ ਮੈਂ ਜੂਨ 'ਚ ਚੱਲ ਜਾਣਾ, ਫਿਰ ਮੈਂ ਜਾ ਕੇ ਦਸੰਬਰ 'ਚ ਪੇਪਰ ਦੇਣਾ।
ਇਦਾਂ ਦੇ ਛੋਟੇ ਛੋਟੇ ਕਲਾਸਰੂਮ ਹੈ, ਮੰਨ ਲਾ ਜਿਵੇਂ ਆਪਾਂ ਕਹੀਏ ਸਕੂਲਾਂ ਵਾਲਾ ਕੰਮ ਆ। ਆ ਜਿਹੜਾ ਹੈਗਾ ਇਹ ਕੰਪਿਊਟਰ ਆ ਵੀਰੇ, ਜਿਹੜੇ ਕੋਡਿੰਗ ਵਾਸਤੇ ਵਰਤੇ ਜਾਂਦੇ, ਐਡੀ ਐਡੀ ਸਕਰੀਨ ਹੈ। ਇਹ ਹਜੇ ਆਪਣੇ ਤਾਂ ਆਏ ਨਹੀਂ ਇੰਡੀਆ ਦੇ ਵਿੱਚ, ਠੀਕ ਹੈ। ਤੇ ਇਹਦੀਆਂ ਸਪੈਸ਼ਲ ਕਲਾਸਾਂ ਲੱਗਦੀਆਂ, ਅੰਦਰੋਂ ਦੇਖਣ ਨੂੰ ਇਹ ਇਹੋ ਜਿਹਾ ਲੱਗਦਾ ਜਿਵੇਂ ਇੱਧਰਲਾ ਚਲਾਈ ਬੈਠਾ ਬਾਬਾ, ਹੈ ਨਾ। ਪਹਿਲਾਂ ਜਿਹੜਾ ਰਸ਼ ਸੀਗਾ ਯੂਕਰੇਨ ਸੀਗਾ, ਯੂਕਰੇਨ ਦੇ ਵਿੱਚ ਵਾਰ ਕਰਕੇ ਸਾਰਾ ਸਾਰਾ ਸਟੂਡੈਂਟ ਆ ਜਿਹੜਾ ਇਹਨਾਂ ਯੂਨੀਵਰਸਿਟੀਆਂ ਦੇ ਵਿੱਚ ਸ਼ਿਫਟ ਹੋ ਗਿਆ। ਜੌਰਜੀਆ ਉਹ ਦੇਸ਼ ਆ ਜਿਸ ਦੇ ਵਿੱਚ ਇੰਡੀਅਨ ਲਗਭਗ ਤੀਹ ਹਜ਼ਾਰ ਦੇ ਕਰੀਬ ਸਟੂਡੈਂਟ ਪੜ੍ਹਦੇ ਆ। ਇੱਥੇ ਮੇਨ ਪੜ੍ਹਾਈ ਹੈ ਜਿਹੜੀ ਉਹ ਡਾਕਟਰੀ ਦੀ ਆ, ਐਮ ਬੀ ਬੀ ਐਸ ਕਰਨ ਜਿਹੜੇ ਹੈਗੇ ਆ, ਖਾਸ ਕਰਕੇ ਸਾਊਥ ਇੰਡੀਅਨ ਬਹੁਤ ਆਉਂਦੇ ਆ। ਤੁਹਾਨੂੰ ਪਤਾ ਪੰਜਾਬੀਆਂ ਦਾ ਤਾਂ ਕੋਈ ਕੰਮ ਵੀ ਆਇਲਸ ਕਰੋ ਤੇ ਕੈਨੇਡਾ ਜਾਓ, ਹੈ ਨਾ, ਜਾਂ ਵੱਡੇ ਸ਼ਹਿਰ ਮਤਲਬ ਦੇਸ਼ਾਂ ਦੇ ਉੱਥੇ ਜਾ ਕੇ ਜਿਹੜਾ ਹੈਗਾ ਫਿਰ ਹੋਰ ਕੰਮਾਂ 'ਚ ਪੈ ਜਾਂਦਾ, ਕੰਸਟਰਕਸ਼ਨ ਦੇ, ਟਰੱਕਿੰਗ ਦੇ ਜਾਂ ਹੋਰ ਹੈ। ਪਰ ਸਾਊਥ ਇੰਡੀਅਨ ਲੋਕ ਆ ਜਿਹੜੇ, ਉਹ ਆਪਦੇ ਬੱਚਿਆਂ ਨੂੰ ਇੱਥੇ ਜਿਹੜਾ ਹੈਗਾ ਸਸਤੇ ਦੇ ਵਿੱਚ ਜਿਹੜਾ ਆਪਾਂ ਗੱਲ ਕਰੀਏ ਡਾਕਟਰੀ ਦੀ ਪੜ੍ਹਾਈ ਕਰਨ ਵਾਸਤੇ ਭੇਜਦੇ ਆ। ਪਹਿਲਾਂ ਜਿਹੜਾ ਰਸ਼ ਸੀਗਾ ਯੂਕਰੇਨ ਸੀਗਾ, ਯੂਕਰੇਨ ਦੇ ਵਿੱਚ ਵਾਰ ਕਰਕੇ ਸਾਰਾ ਸਾਰਾ ਸਟੂਡੈਂਟ ਆ ਜਿਹੜਾ ਇਹਨਾਂ ਯੂਨੀਵਰਸਿਟੀਆਂ ਦੇ ਵਿੱਚ ਸ਼ਿਫਟ ਹੋ ਗਿਆ। ਇਹ ਇੱਦਾਂ ਦੀਆਂ ਯੂਨੀਵਰਸਿਟੀਆਂ ਆਉਂਦੀਆਂ ਲਗਭਗ ਆਪਣੇ ਪੰਜਾਬ ਵਾਲੀਆਂ ਯੂਨੀਵਰਸਿਟੀਆਂ, ਜਿਵੇਂ ਪੀ ਯੂ ਹੋ ਗਈ ਜਾਂ ਪੰਜਾਬੀ ਹੋ ਗਈ, ਆਪਣੇ ਯੂਨੀਵਰਸਿਟੀਆਂ ਹੁੰਦੀਆਂ ਬਹੁਤ ਵੱਡੀਆਂ, ਪਰ ਇਹਨਾਂ ਦੀਆਂ ਯੂਨੀਵਰਸਿਟੀਆਂ ਹੈਗੀਆਂ ਸਿਰਫ ਮਾਲ ਵਰਗੀਆਂ। ਜਿਵੇਂ ਇੱਕ ਮਾਲ ਹੈ ਨਾ ਦੇਖਣ ਨੂੰ, ਤੇ ਉਵੇਂ ਜਿਵੇਂ ਆਹ ਇੱਕ ਬਿਲਡਿੰਗ ਹੈ, ਇੱਕ ਯੂਨੀਵਰਸਿਟੀ ਹੈ, ਇਹਦਾ ਨਾਂ ਹੈਗਾ ਜੌਰਜੀਅਨ ਨੈਸ਼ਨਲ ਯੂਨੀਵਰਸਿਟੀ। ਤੁਸੀਂ ਦੇਖ ਸਕਦੇ ਹੋ ਇੱਥੇ ਲਿਖਿਆ ਹੋਇਆ ਬੋਰਡ ਹੈ ਨਾ। ਕਿਉਂਕਿ ਸ਼ਹਿਰ ਦੇ ਵਿੱਚ ਕਾਫੀ ਯੂਨੀਵਰਸਿਟੀਆਂ ਤੇ ਇਹ ਸਾਰਾ ਸਾਰਾ ਮੇਨ ਹੱਬ ਆ, ਠੀਕ ਹੈ। ਐਸ ਯੂ ਯੂਨੀਵਰਸਿਟੀ ਦੇ ਵਿੱਚ ਆਪਾਂ ਆਏ ਆ, ਯੂਨੀਵਰਸਿਟੀ ਐਂਟਰੈਂਸ ਆ ਜਿਵੇਂ ਤੁਸੀਂ ਦੇਖ ਸਕਦੇ ਹੋ, ਠੀਕ ਆ। ਥੱਲੇ ਹੀ ਪਾਰਕਿੰਗ ਆ ਇਹਨਾਂ ਦੀ, ਠੀਕ ਹੈ। ਤੇ ਆਹ ਸਾਰੇ ਸਟੂਡੈਂਟ ਆ ਇਹਨਾਂ ਦੇ, ਲੋਕਲ ਸਟੂਡੈਂਟ ਆ, ਠੀਕ ਹੈ। ਤੇ ਇੱਧਰਲੇ ਪਾਸੇ ਜਿਵੇਂ ਸਾਊਥ ਇੰਡੀਅਨ ਦੇ ਜਿਹੜੇ ਹੈਗੇ ਆ ਇੰਡੀਆ ਦੇ ਸਟੂਡੈਂਟ ਆ। ਬਾਕੀ ਕੁਝ ਕੁ ਡਾਕਟਰਾਂ ਦੇ ਜਵਾਕ ਹੋ ਸਕਦੇ ਆ, ਜਿਵੇਂ ਪਟਿਆਲੇ ਕਹਿੰਦੇ ਇੱਕ ਮੇਰਾ ਬੇਲੀ ਆ, ਠੀਕ ਆ, ਅਰਜਨ, ਉਹ ਇੱਥੇ ਪੜ੍ਹਦਾ। ਤੇ ਅੱਜ ਮੈਂ ਤੁਹਾਨੂੰ ਅੰਦਰੋਂ ਦਿਖਾਉਣਾ ਯੂਨੀਵਰਸਿਟੀ ਦੇ ਵਿੱਚ ਕੀ ਹੈ, ਕਿੰਨਾ ਖਰਚਾ, ਠੀਕ ਆ, ਤੇ ਕਿੱਦਾਂ ਹੁੰਦਾ। ਚਲੋ ਆਪਾਂ ਅੰਦਰ ਚੱਲਦੇ ਹਾਂ ਤੇ ਤੁਹਾਨੂੰ ਦਿਖਾਉਣੇ ਆ ਫਿਰ ਯੂਨੀਵਰਸਿਟੀ ਦਾ ਹਾਲ।
ਸੋ ਸਾਰੀ ਵੀਡੀਓ ਜਿਹੜੀ ਬਣ ਰਹੀ ਹੈ ਇਸ ਬੰਦੇ ਕਰਕੇ ਬਣ ਰਹੀ ਹੈ, ਜੱਸੀ, ਠੀਕ ਹੈ, ਆਪਣਾ ਮਿੱਤਰ ਆ। ਤੀਜੀ ਵਾਰੀ ਜੌਰਜੀਆ ਨੇ, ਤੀਜੀ ਵਾਰੀ ਇਹਦੇ ਕੋਲੇ ਰਹਿਣਾ ਪੈਂਦਾ, ਠੀਕ ਹੈ। ਤੇ ਫਿਲਹਾਲ ਇਧਰਲੇ ਪਾਸੇ ਆਪਾਂ ਅੱਗੇ ਜਿਹੜਾ ਹੈਗਾ ਆ ਰਿਹਾ ਅਰਜਨ, ਤੇ ਅਰਜਨ ਦੇ ਨਾਲ ਗੱਲਬਾਤ ਵੀ ਕਰਾਵਾਂਗੇ। ਮੈਨੂੰ ਇਹ ਸਭ ਤੋਂ ਵੱਡੀ ਗੱਲ ਹੈਰਾਨੀ ਹੁੰਦੀ ਹੈ ਵੀ ਜਿਵੇਂ ਐਡੇ ਛੋਟੇ ਜਿਹੇ ਥਾਂ ਦੇ ਉੱਪਰ ਹੀ ਹੈ ਨਾ ਇੱਕ ਮਾਲ ਰੂਪ ਹੀ ਇੱਕ ਤਰ੍ਹਾਂ ਦਾ ਮਾਲ ਹੈ, ਹਨਾ, ਠੀਕ ਆ, ਆਪਣੇ ਮਾਲ ਹੀ ਹੁੰਦਾ ਜਾਂ ਅਪਾਰਟਮੈਂਟ ਆ, ਉਹਦੇ ਯੂਨੀਵਰਸਿਟੀਆਂ ਤੇ ਉਹਦੇ 'ਚ ਹ- ਕਰੋੜਾਂ ਰੁਪਇਆ ਜਿਹੜਾ ਹੈਗਾ ਇੰਡੀਅਨ ਲੋਕ ਜਿਹੜਾ ਹੈਗਾ ਦਿੰਦੇ ਆ ਯਾਰ ਹਰੇਕ ਥਾਂ ਤੇ, ਹਨਾ। ਸੋ ਸਾਡਾ ਸਿਸਟਮ ਜਿਹੜਾ ਹੈਗਾ ਲੱਗਿਆ ਇਦੋਂ ਛੋਟੇ ਛੋਟੇ ਕਾਲਜ ਉਦੋਂ, ਅ, ਨਿਊਜ਼ੀਲੈਂਡ ਦੇ ਵਿੱਚ ਸੀਗੇ, ਠੀਕ ਆ, ਤੇ ਇਹਨਾਂ ਦੀਆਂ ਆਹ ਯੂਨੀਵਰਸਿਟੀਆਂ ਯਾਰ, ਠੀਕ ਆ, ਜਿਨ੍ਹਾਂ 'ਚ ਅਸੀਂ ਪੜ੍ਹਨ ਆਉਂਦੇ ਆ, ਠੀਕ ਆ, ਤੇ ਐਡਾ ਸਾਡੇ ਇੱਕ ਡਿਪਾਰਟਮੈਂਟ ਹੀ ਹੁੰਦਾ ਮੇਰੇ ਹਿਸਾਬ ਨਾਲ। ਸੋ ਅਰਜਨ ਆ ਗਿਆ ਤੇ ਅਰਜਨ ਕਹਿੰਦਾ ਵੀ ਆਹ ਮੇਨ ਕੈਂਪਸ ਆ ਬਾਈ, ਠੀਕ ਹੈ। ਅਰਜਨ ਯਾਰ, ਐਡੀ ਯੂਨੀਵਰਸਿਟੀ ਆ ਤੁਹਾਡੀ ਬਸ?
ਨਹੀਂ, ਇੱਥੇ ਵੀਰੇ ਆਈ ਹੁੰਦਾ, ਇੱਥੇ ਆਪਣੇ ਇੰਡੀਆ ਦੇ ਹਿਸਾਬ ਨਾਲ ਕੈਂਪਸ ਲਾਈਫ ਨਹੀਂ ਹੈਗੀ ਬਹੁਤੀ।
ਅੱਛਾ।
ਤੇ ਇੱਥੇ ਜ਼ਿਆਦਾਤਰ ਬਸ ਯੂਨੀਵਰਸਿਟੀਆਂ ਚ ਆਈ ਤਿੰਨ ਚਾਰ ਬਿਲਡਿੰਗਾਂ ਹੁੰਦੀਆਂ ਨੇ ਤੇ ਡਿਪਾਰਟਮੈਂਟ ਅਲੱਗ-ਅਲੱਗ ਹੁੰਦੀਆਂ ਨੇ, ਖਿਲਰੀਆਂ ਹੁੰਦੀਆਂ ਨੇ।
ਹਾਂ।
ਜਿਵੇਂ ਇੱਥੇ ਕਿੱਥੇ ਆ, ਇੱਕ ਇੱਥੋਂ ਪੰਜ ਸੱਤ ਕਿਲੋਮੀਟਰ ਦੂਰ ਹੋਏਗੀ, ਇੱਕ ਤਿੰਨ ਚਾਰ ਕਿਲੋਮੀਟਰ ਦੂਰ ਹੋਏਗੀ।
ਹਾਂ। ਜਿਵੇਂ ਆਪਣੇ ਪੰਜਾਬੀ ਯੂਨੀਵਰਸਿਟੀ ਦੇ ਅੰਦਰ ਸੌ ਡੇਢ ਸੌ ਕਾਲਜ ਆਉਂਦਾ ਹੈ ਨਾ, ਇਦਾਂ ਵੀ ਆਉਂਦਾ ਜਿਹੜਾ?
ਹਾਂਜੀ ਹਾਂ ਹਾਂ, ਬਸ ਬਸ ਉਹੀ ਸੀਨ ਇੱਦਾਂ ਵੀ ਆਉਂਦਾ। ਜਿਵੇਂ ਤਬਲੀਸੀ ਦੇ ਵਿੱਚ ਅਲੱਗ-ਅਲੱਗ ਜਗ੍ਹਾ ਵੰਡੇ ਹੋਏ ਨੇ ਨਾ ਇਹ, ਕਿ ਇੱਕ ਯੂਨਿਟ ਇਹਦੀ ਇੱਥੇ ਆ ਮੈਡੀਕਲ ਯੂਨਿਟ, ਇੱਕ ਇਹਦੀ ਫਾਰਮਾ ਯੂਨਿਟ ਅਲੱਗ ਹੋਏਗੀ, ਇੱਕ ਇਹਦੀ ਯੂਨਿਟ ਅਲੱਗ ਹੋਏਗੀ, ਇੱਦਾਂ ਹਿਸਾਬ।
ਠੀਕ ਹੈ। ਮੇਨ ਪੜ੍ਹਾਈ ਕਾਹਦੀ ਇੱਥੇ?
ਮੇਨ ਇੱਥੇ ਵੀਰੇ ਸਾਰੇ ਕੋਰਸਿਸ ਨੇ, ਮੇਨ ਐਮਬੀਬੀਐਸ ਆ।
ਮੇਨ ਐਮਬੀਬੀਐਸ ਤੇ ਇੰਡੀਅਨ ਲੋਕ ਮੈਨੂੰ ਲੱਗਦਾ ਬਹੁਤ ਆਉਂਦੇ ਆ ਹਨਾ ਹੁਣ ਇੱਥੇ?
ਐਮਬੀਬੀਐਸ ਬਹੁਤ ਬਹੁਤ ਬਹੁਤ। ਇੰਡੀਅਨ ਬੱਚਾ ਤੁਸੀਂ ਲਾ ਲਓ ਇੱਥੇ ਘੱਟੋ ਘੱਟ ਅੱਠ ਸੌ ਹਜ਼ਾਰ ਦਾ ਹਰ ਸਾਲ ਦਾ ਇਨਟੇਕ ਆ, ਕਿਉਂਕਿ ਦੋ ਤਿੰਨ ਕੋਰਸਿਸ ਨੇ, ਡੈਂਟਿਸਟਰੀ ਵੀ ਆ, ਦੰਦਾਂ ਦੇ ਡਾਕਟਰ ਵਗੈਰਾ, ਬਾਕੀ ਐਮਬੀਬੀਐਸ ਆ, ਬਾਕੀ ਪੁਰਾਣੀ ਬਿਲਡਿੰਗ ਸਾਈਡ 'ਚ ਬਾਕੀ ਕੋਰਸਿਸ ਵੀ ਨੇ, ਐਮਬੀਏ ਹੋ ਗਿਆ, ਐਲਐਲਬੀ ਹੋ ਗਈ, ਲਾਅ ਦੇ ਵੀ ਕੋਰਸਿਸ ਹੈਗੇ ਨੇ।
ਇਨਟੇਕ। ਪੜ੍ਹਾਈ ਇੰਡੀਆ ਤੋਂ ਸਸਤੀ ਤੇ ਮਹਿੰਗੀ ਇੱਥੇ?
ਪੜ੍ਹਾਈ ਸਸਤੀ ਆ, ਰਹਿਣ ਸਹਿਣ ਥੋੜਾ ਮਹਿੰਗਾ।
ਮੰਨ ਲਾ ਬਰਾਬਰ ਹੀ ਪਾ ਲੈਂਦਾ ਕੰਮ।
ਪੜ੍ਹਾਈ ਥੋੜਾ ਹਾਂ ਬਰਾਬਰ ਹੀ, ਰਹਿਣ ਸਹਿਣ ਚ ਖਾਸਾ ਆ ਜਾਂਦਾ।
ਚਲੋ ਫਿਰ ਆਪਾਂ ਅੰਦਰੋਂ ਦਿਖਾਉਣੇ, ਨਾਲ ਨਾਲ ਗੱਲਬਾਤ ਕਰਦੇ ਹਾਂ।
ਹਾਂਜੀ, ਆ ਜਾਓ। ਹਾਂਜੀ,
ਤੇ ਇੱਥੇ ਫਿਰ ਜਿਹੜੇ ਹੈਗੇ ਆ ਸਾਰੇ ਮੈਂ ਮੇਨ ਬੰਦਾ ਕਿੱਥੋਂ ਕਿੱਥੋਂ ਸਟੂਡੈਂਟ ਦਾ, ਜਿਵੇਂ ਆਹ ਦੇਖ ਰਿਹਾ, ਇਹ ਸਾਊਥ ਇੰਡੀਅਨ ਜਿਹੜੇ ਹੁੰਦੇ ਆ ਜ਼ਿਆਦਾ, ਹੈ ਨਾ?
ਇੱਥੇ ਸਟੂਡੈਂਟ ਜੀ ਮੈਕਸਿਮਮ ਸਾਊਥ ਇੰਡੀਅਨ ਆ, ਬਾਕੀ ਪੰਜਾਬੀ ਬਹੁਤ ਨੇ, ਗੁਜਰਾਤੀ ਬਹੁਤ ਨੇ, ਤੇ ਬਾਕੀ ਮਹਾਰਾਸ਼ਟਰ ਸਾਈਡ ਦੇ ਖਾਕਾ ਵਾਹਵਾ ਨੇ।
ਅੱਛਾ ਅੱਛਾ। ਤੇ ਮੰਨ ਲਾ ਤੁਹਾਡੀ ਕਲਾਸ 'ਚ ਸੌ ਜਵਾਕ ਆ ਤੇ ਉਹਦੇ 'ਚ ਇੰਡੀਆ ਦੇ ਕਿੰਨੇ ਹੁੰਦੇ ਆ?
ਜੇ ਸੌ ਜਵਾਕ ਆ ਜੀ, ਉਹ 'ਚ ਤੁਸੀਂ ਲਾ ਲਓ ਇੰਡੀਆ ਦਾ ਹੋਣਾ ਚਾਲੀ ਤੋਂ ਪੰਜਾਹ ਤੋਂ ਹੋਣਾ, ਅੱਧਾ ਅੱਧਾ ਇੰਡੀਆ ਦਾ ਹੀ ਹੋਣਾ।
ਅੱਛਾ, ਮੰਨ ਲਾ ਪੂਰੀ ਦੁਨੀਆ ਦੀਆਂ ਯੂਨੀਵਰਸਿਟੀਆਂ ਸਾਡੇ ਵਾਲੇ ਚਲਾਈ ਬੈਠੇ ਆ। ਕੈਨੇਡਾ ਵਾਲੇ ਬੇਕਾਰ ਜੇ ਕਾਲਜ ਉਹ ਵੀ ਚਲਾ ਦੇ ਸਾਡੇ ਵਾਲੇ ਨੇ। ਆਪਾਂ ਗੱਲ ਕਰ ਗਏ ਨਿਊਜ਼ੀਲੈਂਡ ਦੇ ਵਿੱਚ ਸੀਗਾ, ਹਨਾ।
ਹਾਂਜੀ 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 ਹਾਂਜੀ।
ਆਹ ਭਾਈ ਆਹ ਐਂਟਰੈਂਸ ਵਾਲਾ ਆਪਣੇ ਹੁਣ ਨੂੰ ਬੈਠਣਾ ਸਿਕਿਉਰਿਟੀ ਗਾਰਡ, ਇਹ ਕਹਿੰਦਾ ਮਾਂ ਖੁੱਲ ਰਹਿਣ ਦੇ, ਛੱਡ ਪਰੇ, ਗੁੱਸਾ ਛੱਡ ਦੇ। ਲਓ ਭਾਈ, ਅੱਜ ਤੁਹਾਨੂੰ ਸਾਰੀ ਸਟੂਡੈਂਟ ਲਾਈਫ ਦਿਖਾਉਣੀ ਹੈ ਇੱਥੋਂ ਦੀ। ਤੇ ਉਹ ਬੀੜੀਆਂ ਪੀ ਜਾਂਦੇ, ਬੀਬੀ ਕੁਛ ਨਹੀਂ ਕਹਿੰਦੀ ਯਾਰ ਬੀੜੀਆਂ ਪੀਂਦੇ ਨੂੰ ਹੈਂ?
ਨਹੀਂ ਨਹੀਂ, ਇੱਥੇ ਸਭ ਚੱਲਦਾ, ਅੰਦਰ ਨਹੀਂ ਪੀ ਸਕਦੇ, ਬਾਹਰ।
ਉਹ ਕਹਿੰਦੇ ਪੀ ਲਾ। ਅੱਛਾ ਬਾਹਰ, ਅੱਛਾ ਉਹ ਅੰਦਰੋਂ ਤਾਂ ਬਹੁਤ ਵੱਡੇ ਨਿਕਲੇ। ਲਓ ਬਾਈ, ਅੰਦਰੋਂ ਆ ਗਿਆ ਇਹ। ਇਹ ਮੈਨੂੰ ਐਂ ਲੱਗਦਾ ਜਿਵੇਂ ਅਲਾਂਟੇ ਮਾਲ 'ਚ ਹੀ ਆ ਗਏ ਹੁੰਦੇ ਆ ਜਿਵੇਂ, ਹੈਂ।
ਹਾਂ, ਬਿਲਕੁਲ ਬਿਲਕੁਲ।
ਆਹ ਯੂਨੀਵਰਸਿਟੀ ਆ ਤੁਹਾਡੀ, ਹੈਂ?
ਹਾਂਜੀ ਹਾਂਜੀ ਹਾਂਜੀ।
ਤੇ ਆਹ ਮੰਨ ਲਾ ਆਹ ਜਿਹੜਾ ਏਰੀਆ, ਇਹਨੂੰ ਕੀ ਕਹਿੰਦਾ, ਰਿਸੈਪਸ਼ਨ ਏਰੀਆ?
ਇਹ ਹੈ ਜੀ ਜਿਹੜਾ ਡੋਰਮੈਟਰੀ ਕਹਿੰਦੇ ਨੇ ਕਿ ਨੀਚੇ ਆ, ਜਿਹੜੀ ਨੀਚੇ ਬੈਠਣ ਵਾਲੀ ਜਗ੍ਹਾ ਸਾਰਿਆਂ ਲਈ, ਬੱਚਿਆਂ ਲਈ ਕਾਮਨ ਆ ਸਾਰਿਆਂ ਲਈ।
ਅੱਛਾ
ਇੱਥੇ ਜਿਵੇਂ ਐਸ ਯੂ ਚ ਇਹਨਾਂ ਨੇ ਸੋਫੇ ਲਾਏ ਹੋਏ ਨੇ, ਐਸ ਈ ਯੂ ਐਸ,
ਅੱਛਾ, ਆਹ ਇਹਦਾ ਮਤਲਬ ਐਸ ਈ ਯੂ, ਇਹ ਯੂਨੀਵਰਸਿਟੀ ਦਾ ਨਾਮ ਵੀ ਐਸ ਈ ਯੂ ਆ ਬਾਈ, ਤੇ ਸੋਫਿਆਂ ਦਾ ਨਾਮ ਵੀ ਐਸ ਈ ਯੂ ਆ।
ਇੱਦਾਂ ਹੀ।
ਇੱਥੇ ਬਸ ਤੁਹਾਡੇ ਜਿਹੜਾ ਹੈਗਾ ਰੰਗਾ ਰੰਗ ਪ੍ਰੋਗਰਾਮ ਹੋਇਆ।
ਹਾਂਜੀ, ਇੱਥੇ ਜਿਵੇਂ ਗ੍ਰੈਜੂਏਸ਼ਨ ਪ੍ਰੋਗਰਾਮ ਹੋ ਗਏ ਸਾਰੇ ਹਨਾ, ਬਾਕੀ ਸਾਰੇ ਗ੍ਰੈਜੂਏਸ਼ਨ ਆਡੀਟੋਰੀਅਮ
ਠੀਕ ਆ, ਮੰਨ ਲਾ ਤੁਹਾਡਾ ਆਡੀਟੋਰੀਅਮ ਹੈ ਇਹ।
ਦੇਖ ਲਓ ਵੀ ਇਹਨਾਂ ਨੇ ਇਹਦਾ ਹੀ ਆਡੀਟੋਰੀਅਮ ਦਾ ਕੰਮ ਲੈ ਲਿਆ, ਇਹਨੂੰ ਮੰਨ ਲਾ ਪਾਰਕਾਂ ਦਾ ਨਾਂ ਦੇਤਾ। ਤੇ ਆ ਹਾਂ
ਉੱਤੇ ਆ ਜੀ, ਆ ਸ਼ੈੱਡ ਲਾਏ ਨੇ, ਸ਼ੈੱਡ ਤੋਂ ਉੱਤੇ ਤਿੰਨ ਫਲੋਰ ਹੋਰ ਨੇ, ਉੱਤੇ ਤਿੰਨ ਫਲੋਰ ਹੋਰ ਨੇ।
ਅੱਛਾ, ਸ਼ੈੱਡ ਤੋਂ ਉੱਪਰ ਥੱਲੇ।
ਉਹ ਲਾਇਬ੍ਰੇਰੀ ਹੋ ਗਈ, ਬੈਡਮਿੰਟਨ ਦੇ ਕੋਰਟ ਹੋ ਗਏ, ਬਾਕੀ ਵਗੈਰਾ ਸਾਰਾ ਕੁਝ।
ਅੱਛਾ, ਤੇ ਤੁਸੀਂ ਦੇਖ ਲਓ ਵੀ ਆਹ ਸਟੂਡੈਂਟ ਆ ਯਾਰ, ਇੱਥੇ ਕਿੰਨੇ ਸਟੂਡੈਂਟ ਹੋਣਗੇ ਆਹ ਯੂਨੀਵਰਸਿਟੀ 'ਚ?
ਹੂੰ ਇੱਥੇ ਜੀ ਇਹ ਘੱਟੋ ਘੱਟ ਚਾਰ ਤੋਂ ਪੰਜ ਹਜ਼ਾਰ ਰਨਿੰਗ ਸਟੂਡੈਂਟ ਆ ਇਸ ਟਾਈਮ, ਸਾਰੇ ਕੋਰਸਿਸ ਦੇ, ਸਾਰੇ ਕੋਰਸਿਸ ਦੇ।
ਇਹਦੇ 'ਚ ਪੰਜ, ਆਹ ਯੂਨੀਵਰਸਿਟੀ ਦੇ ਵਿੱਚ ਪੰਜ ਹਜ਼ਾਰ ਹੈਗਾ ਤੇ ਬਸ ਆਹ ਲਿਫਟਾਂ ਦੇ ਥਰੂ ਜਾਂਦੇ ਆ ਹੈ।
ਹਾਂਜੀ ਹਾਂਜੀ, ਚਾਰ ਤੋਂ ਪੰਜ ਹਜ਼ਾਰ ਬੱਚੇ। ਹਾਂਜੀ ਹਾਂਜੀ
ਤੇ ਇਹ ਇੱਥੋਂ ਦੀ ਬਹੁਤ ਵੱਡੀ ਯੂਨੀਵਰਸਿਟੀ ਹੈ,
ਹਾਂਜੀ, ਇੱਥੇ ਦੀ ਵਨ ਸਭ ਤੋਂ ਵੱਡੀ ਯੂਨੀਵਰਸਿਟੀ ਹੈ ਜੌਰਜੀਆ ਦੀ।
ਜੌਰਜੀਆ ਦੀ ਸਭ ਤੋਂ ਵੱਡੀ ਯੂਨੀਵਰਸਿਟੀ ਹੈ।
ਹਾਂਜੀ ਹਾਂਜੀ, ਕਿਉਂਕਿ ਇੱਥੇ ਦੇ ਜਿਹੜੇ ਰੈਕਟਰ ਨੇ ਉਹ ਇੱਥੇ ਦੇ ਮਤਲਬ ਅੰਬਾਨੀ ਅਡਾਨੀ ਨੇ ਇੱਥੇ।
ਅੱਛਾ, ਇੱਥੋਂ ਦੇ ਮੰਨ ਲਾ ਇੱਥੋਂ ਦਾ ਜਿਹੜਾ ਜੌਰਜੀਆ ਦਾ ਅਮੀਰ ਬੰਦਾ ਉਹਦੀ ਹੈ ਇਹ।
ਹਾਂਜੀ ਹਾਂਜੀ, ਇੱਥੇ ਰੈਕਟਰ। ਹਾਂਜੀ ਬਿਲਕੁਲ, ਉਹਦੀ ਆ ਉਹ ਮਾਲਕ।
ਆਈ ਲਵ ਐਸ ਈ ਯੂ ਇਹ ਹੈਗਾ, ਇਹਦਾ ਨਾਂ ਕੀ ਬਣਦਾ ਪੂਰਾ?
ਹਾਂਜੀ, ਇਹ S C U, Georgian National University S C U, ਇਹ ਗਰੁੱਪ ਦਾ ਨਾਮ ਹੈ ਇੱਕ।
ਅੱਛਾ, ਐਸ ਈ ਯੂ ਗਰੁੱਪ ਆ, ਜਿਵੇਂ ਆਪਾਂ ਕਹੇ ਅਡਾਨੀ ਗਰੁੱਪ, ਅੰਬਾਨੀ ਗਰੁੱਪ ਹੈ ਨਾ, ਟਾਟੇ ਵਾਲਾ ਦਾ ਉਹ ਵਾਲਾ ਕੰਮ ਹੈ।
ਇਹਨਾਂ ਗਰੁੱਪਾਂ ਦੀ ਯੂਨੀਵਰਸਿਟੀਆਂ ਵੀ ਨੇ। ਹਾਂ ਬਸ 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 ਬਸ, ਸੇਮ ਸੇਮ। ਇਹਨਾਂ ਦੇ ਬਿਲਡਿੰਗ ਦਾ ਵੀ ਕੰਮ ਆ ਜੀ, ਬਿਲਡਰ ਬੁਲਡਰ ਵੀ ਨੇ ਇਹ।
ਅੱਛਾ, ਤੇ ਆਹ ਆ ਗਿਆ ਇਹਨਾਂ ਦਾ ਕੈਫੇਟੇਰੀਆ ਬਾਈ, ਉੱਥੇ ਜਾ ਕੇ ਪੀ ਲਓ। ਯਾਰ ਇਹ ਫਿਰ ਤੁਹਾਡੇ ਪਾਰਕ ਪੂਰਕ ਕੁਛ ਨਹੀਂ ਬਣੇ ਹੈ?
ਪਾਰਕ ਦਾ ਕੈਂਪਸ ਲਾਈਫ ਇੱਥੇ ਬਹੁਤੀ ਹੁੰਦੀ ਨਹੀਂ ਵੀਰੇ, ਇੱਥੇ ਤਾਂ ਇਦਾਂ ਹੀ ਆ ਗਈ ਬਸ।
ਕਿੰਨਾ ਚਿਰ ਕਲਾਸਾਂ ਲੱਗਦੀਆਂ ਤੁਹਾਡੀਆਂ ਫਿਰ ਬਾਈ?
ਕਲਾਸਾਂ ਹੁਣ ਦੇਖੋ, ਅੱਜ ਮੇਰੀ ਦੂਰ ਸੀ ਕਲਾਸ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਅਲੱਗ-ਅਲੱਗ ਜਗ੍ਹਾ ਤੇ ਨਾ ਤਬਲੀਸੀ ਚ ਵੰਡੀ ਹੋਈ ਆ ਇਹਨਾਂ ਨੇ।
ਅੱਛਾ
ਹੁਣ ਮੇਰੀ ਅੱਜ ਇੱਥੋਂ ਪੰਜ ਛੇ ਕਿਲੋਮੀਟਰ ਦੂਰ ਸੀਗੀ, ਇੱਥੇ ਆਇਆ।
ਅੱਛਾ, ਇਹ ਯੂਨੀਵਰਸਿਟੀ ਦੇ ਕੈਂਪਸ ਅੱਡ ਅੱਡ ਕੀਤੇ ਵੇ ਆ, ਕਲਾ ਅਲੱਗ-ਅਲੱਗ ਥਾਂ ਤੇ ਕਲਾਸਾਂ ਨੇ।
ਹਾਂ, ਕੈਂਪਸ ਆ।
ਆਹ ਦੇਖ ਲਓ ਵੀ ਆਹ ਸਟੂਡੈਂਟ ਆ ਇੱਥੋਂ ਦੇ, ਇਹ ਬੈਠੇ ਗੱਲਾਂ ਗੁੱਲਾਂ ਮਾਰੀ, ਅੰਦਰ ਬੀੜੀਆਂ ਪੀ ਨਹੀਂ ਸਕਦੇ, ਬਾਹਰ ਜਾ ਕੇ ਪੀ ਸਕਦੇ ਹਨਾ, ਤੇ ਕੋਈ ਚੱਕਰ ਨਹੀਂ।
ਹਾਂਜੀ ਹਾਂਜੀ ਹਾਂਜੀ,
ਹੁਣ ਇੱਥੇ ਬੈਠੇ ਆ, ਆਹ ਬੰਦਾ ਇਕੱਲਾ ਹੀ ਇਹਦੀ ਕਿਸਾਂ, ਇਹ ਕਹਿੰਦਾ ਵੀ ਇੱਧਰਲੇ ਪਾਸੇ ਵਾਹਵਾ ਜਾਣੇ ਆ। ਤੇ ਆਪਾਂ ਹੁਣ ਕਿੱਧਰ ਨੂੰ ਚੜ ਗਏ ਫਿਰ?
ਆਪਾਂ ਅੱਜ ਉੱਧਰ ਚੱਲਦੇ ਹਾਂ, ਉੱਥੋਂ ਦਿਖਾਉਂਦਾ ਤੁਹਾਨੂੰ।
ਆਪਾਂ ਤੁਹਾਨੂੰ ਉੱਪਰ ਦਿਖਾਉਣੇ ਆ ਹੁਣ।
ਹਾਂਜੀ,
ਇੱਥੇ ਮੰਨ ਲਾ ਯਾਰ ਐਮ ਬੀ ਬੀ ਐਸ ਦਾ ਮੰਨ ਲਾ ਇੱਕ ਸਮੈਸਟਰ ਦੀ ਕਿੰਨਾ ਡਾਲਰ ਫੀਸ ਆ ਬਾਈ ਤੁਹਾਡੀ?
ਇੱਕ ਸਮੈਸਟਰ ਦੀ ਵੀਰੇ ਜਿਵੇਂ ਪਚਵੰਜਾ ਸੌ ਡਾਲਰ ਪੂਰੇ ਸਾਲ ਦੀ ਫੀਸ ਆ।
ਪਚਵੰਜਾ ਸੌ ਡਾਲਰ, ਮੰਨ ਲਾ ਕਿ ਇੰਡੀਆ ਦੇ ਕਿੰਨੇ ਰੁਪਏ ਲੱਗ ਗਏ?
ਇੰਡੀਆ ਦੇ ਹੋ ਗਏ ਜੀ ਇਹ ਪੰਜ ਸਾਢੇ ਪੰਜ ਲੱਖ ਰੁਪਏ।
ਤੇ ਕਿੰਨੇ ਸਾਲ ਦੀ ਹੁੰਦੀ ਐ ਐਮਬੀਬੀਐਸ ਬਾਈ?
ਇਹ ਹੁੰਦੀ ਹੈ ਜੀ ਇੱਥੇ ਛੇ ਸਾਲ ਦੀ ਪੂਰੀ।
ਮੰਨ ਲਾ ਤੀਹ ਚਾਲੀ ਲੱਖ ਰੁਪਈਆ ਦੀ ਤਾਂ ਫੀਸ ਲੱਗ ਜਾਂਦੀ ਹੈ।
ਹਾਂ, ਤੀਹ ਚਾਲੀ ਪੰਤਾਲੀ ਚਾਲੀ ਕੁ ਲੱਖ ਦੀ ਫੀਸ ਲੱਗ ਜਾਂਦੀ।
ਤੁਸੀਂ ਦੇਖ ਲਓ ਬਈ ਚਾਲੀ ਲੱਖ ਰੁਪਈਆ ਦਾ ਬਈ ਆਹ ਬਿਲਡਿੰਗ ਵਾਲਾ ਇੱਕ ਸਟੂਡੈਂਟ ਤੋਂ ਲੈ ਲੈਂਦੇ ਆ। ਇਹ ਕਹਿੰਦਾ ਇਹਦੇ ਚ ਘੱਟੋ ਘੱਟ ਕਿੰਨਾ ਜਵਾਕ ਹੋਊਗਾ ਇਹਦੇ ਚ?
ਤੁਸੀਂ ਲਾ ਲਓ ਜੇ ਆਪਾਂ ਕੱਲੀ ਮੈਡੀਸਨ ਦੀ ਐਮਬੀਬੀਐਸ ਦੀ ਗੱਲ ਕਰੀਏ, ਪੰਦਰਾਂ ਸੌ ਤੋਂ ਦੋ ਹਜ਼ਾਰ ਬੱਚਾ ਆਰਾਮ ਨਾਲ
ਮੰਨ ਲਓ ਓਵਰਆਲ ਦਸ ਹਜ਼ਾਰ ਜਵਾਕ ਤਾਂ ਹੋਊਗਾ।
ਓਵਰਆਲ ਹੋਊ, ਛੇ ਸੱਤ ਤੋਂ ਜ਼ਿਆਦਾ।
ਤੀਹ ਹਜ਼ਾਰ ਨੂੰ ਦਸ ਹਜ਼ਾਰ ਨਾਲ ਗੁਣਾ ਕਰੋਗੇ ਨਾ, ਤੀਹ ਲੱਖ ਨੂੰ ਦਸ ਹਜ਼ਾਰ ਨਾਲ ਗੁਣਾ ਕਰ, ਥੁੱਕ ਮੁੱਕ ਜਾਣਾ ਵੀਰੇ। ਠੀਕ ਆ, ਤੇ ਇਹਨਾਂ ਨੇ ਇਹਨੂੰ ਚੀਜ਼ਾਂ ਨਾਲ ਕਰਤਾ। ਵਾਕਈ ਬਈ ਬਹੁਤ ਵੱਡਾ ਕੰਮ ਆ। ਦੇਖ ਲਓ ਸਾਡੀਆਂ ਸਰਕਾਰਾਂ ਦੀਆਂ ਨਲਾਇਕੀਆਂ ਨੂੰ ਜਿਹੜੇ ਹੈਗਾ ਦੂਸਰੇ ਦੇਸ਼ ਕਿਵੇਂ ਕੈਸ਼ ਕਰ ਰਹੇ ਆ, ਹਨਾ ਵੀ ਐਡਾ ਕੋਈ ਕੰਮ ਨਹੀਂਗਾ ਵੀ ਆਪਣੇ ਜਿਹੜਾ ਹੈਗਾ ਸਟੂਡੈਂਟ ਇੱਥੇ ਆਉਂਦੇ ਆ।
ਬਿਲਕੁਲ ਬਿਲਕੁਲ ਜੀ। ਹਾਂਜੀ ਹਾਂਜੀ,
ਦੇਖ ਲਓ ਕਿੱਡੇ ਕਿੱਡੇ ਹਸਪਤਾਲ ਆ, ਪਰਮਾਤਮਾ ਦੀ ਕਿਰਪਾ ਨਾਲ ਸਭ ਕੁਝ ਦਿੱਤਾ, ਠੀਕ ਹੈ, ਤੇ ਇੱਥੇ ਆਉਂਦੇ ਆ। ਵੈਸੇ ਇੱਕ ਗੱਲ ਹੈਗਾ ਵੀ ਇੱਥੇ ਆ ਕੇ ਤੁਸੀਂ ਜੇ ਆਪਾਂ ਕਹੀਏ ਤੀਹ ਲੱਖ ਚ ਐਮਬੀਬੀਐਸ ਹੁੰਦੀ ਆ ਤਾਂ ਮੈਨੂੰ ਲੱਗਦਾ ਇੰਡੀਆ ਦੇ ਵਿੱਚ ਇਹ ਕਰੋੜ ਦੋ ਕਰੋੜ ਦੀ ਹੁੰਦੀ ਆ ਫਿਰ।
ਇੰਡੀਆ 'ਚ ਹਾਂ ਵੀਰੇ, ਮੈਡੀਕਲ ਜਿਹੜੀ ਮੈਨੇਜਮੈਂਟ ਕੋਟਾ ਦੀ ਸੀਟ ਆ ਉਹ ਲਾ ਲਓ ਤੁਸੀਂ ਡੇਢ ਕਰੋੜ ਤੱਕ ਜਾਂਦੀ ਹੈ, ਇੱਕ ਤੋਂ ਡੇਢ ਕਰੋੜ, ਇੱਕ ਤੋਂ ਡੇਢ ਕਰੋੜ।
ਡੇਢ ਕਰੋੜ ਰੁਪਏ ਮੰਨ ਲਾ ਇੰਡੀਆ ਦੇ ਵਿੱਚ ਐਮਬੀਬੀਐਸ ਕਰਨੀ ਤਿੰਨ ਕਰੋੜ ਦੀ ਪੈ ਜਾਂਦੀ ਹੈ। ਉਹ ਉੱਥੇ ਚਾਰ ਸਾਲ ਦੀ ਹੁੰਦੀ ਹੈ,
ਬਿਲਕੁਲ ਬਿਲਕੁਲ। ਉੱਥੇ ਨਹੀਂ ਨਹੀਂ, ਉੱਥੇ ਸਾਢੇ ਚਾਰ ਪਲੱਸ ਇੱਕ, ਸਾਢੇ ਪੰਜ ਦੀ ਟੋਟਲ।
ਇੱਥੇ ਛੇ ਸਾਲ ਦੀ।
ਹਾਂਜੀ, ਉੱਥੇ ਸਾਢੇ ਚਾਰ ਜਿਹੜਾ ਸਟੱਡੀ ਈਅਰ ਹੁੰਦਾ, ਇੱਕ ਸਾਲ ਇੰਟਰਨਸ਼ਿਪ ਹੁੰਦੀ ਹੈ।
ਤੇ ਉਦੋਂ ਬਾਅਦ ਮੰਨ ਲਾ ਵੀ ਇੱਥੋਂ ਜਾਣ ਸਾਰ ਤੁਹਾਨੂੰ ਫਿਰ ਇੱਕ ਟੈਸਟ ਦੇਣਾ ਪੈਂਦਾ ਹੈ ਨਾ ਐਲੀਜੀਬਿਲਟੀ ਕਰਨ ਵਾਸਤੇ ਵੀ।
ਹਾਂਜੀ, ਇੱਕ ਟੈਸਟ ਦੇਣਾ ਪੈਂਦਾ ਜੀ ਉੱਥੇ, ਐਫ ਐਮ ਜੀ ਦਾ ਟੈਸਟ ਹੁੰਦਾ। ਉਹ ਮਤਲਬ ਇੱਥੋਂ ਜਾ ਕੇ ਚਾਰ ਪੰਜ ਮਹੀਨਿਆਂ ਬਾਅਦ ਹੁੰਦਾ।
ਠੀਕ ਹੈ, ਹੁੰਦਾ,
ਜਿਵੇਂ ਹੁਣ ਮੈਂ ਜੂਨ 'ਚ ਚੱਲ ਜਾਣਾ, ਫਿਰ ਮੈਂ ਜਾ ਕੇ ਦਸੰਬਰ 'ਚੋਂ ਪੇਪਰ ਦੇਣਾ।
ਠੀਕ ਹੈ। ਤੇ ਇੱਥੇ ਨਾਲ ਨਾਲ ਮਤਲਬ ਪੜ੍ਹਾਈ ਦੇ ਨਾਲ ਨਾਲ ਕੰਮ ਵੀ ਕਰ ਸਕਦਾ ਬੰਦਾ?
ਹਾਂਜੀ ਹਾਂ, ਕੰਮ ਕਰ ਸਕਦੇ ਨੇ ਬਹੁਤ, ਜਿਵੇਂ ਤੁਸੀਂ ਹੋਟਲ 'ਚ ਰਿਸੈਪਸ਼ਨਿਸਟ ਬਣ ਸਕਦੇ ਹੋ, ਬਾਕੀ ਬਹੁਤ ਚੀਜ਼ਾਂ ਨੇ।
ਠੀਕ ਹੈ।
ਲਓ ਵੀ ਤੁਹਾਨੂੰ ਸਟੂਡੈਂਟ ਲਾਈਫ ਦਿਖਾਵਾਂ। ਮੇਨ ਮੁੱਦਾ ਪਹਿਲਾਂ ਮੈਂ ਤੁਹਾਨੂੰ ਦੱਸ ਦਿਆਂ ਵੀ ਇੱਥੇ ਜਿਹੜੇ ਸਟੂਡੈਂਟ ਆਉਂਦੇ ਆ, ਜ਼ਿਆਦਾਤਰ ਡਾਕਟਰੀ ਵਾਲੇ ਆਉਂਦੇ ਆ ਤੇ ਉਹ ਕੰਮ ਕੁੰਮ ਘੱਟ ਹੀ ਕਰਦੇ ਸਾਊਥ ਇੰਡੀਆ ਵਾਲੇ, ਹਨਾ। ਤੇ ਆਪਣੇ ਵਾਲੇ ਫਿਰ ਤੈਨੂੰ ਪਤਾ ਜਾਣ ਸਾਰ ਜੇ ਕੈਨੇਡਾ ਜਾਣਗੇ, ਕਹਿਣਗੇ ਪਹਿਲਾਂ ਕੰਮ ਹੀ ਕਰੋ, ਸਕੂਲ ਦੇਖਾਂਗੇ ਕਿੱਥੇ ਜਾਣਾ ਹੈਗਾ। ਅੱਜ ਕੱਲ੍ਹ ਚੈਟ ਜੀ ਪੀ ਟੀ ਆ ਗਈ, ਠੀਕ ਆ, ਆਪਦਾ ਜ਼ਮਾਨਾ ਏ ਆਈ ਦਾ ਜ਼ਮਾਨਾ, ਤੇ ਅਸਾਈਨਮੈਂਟਾਂ ਵੀ ਉਹੀ ਬਣ ਜਾਂਦੀਆਂ, ਹਨਾ।
ਬਿਲਕੁਲ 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 ਬਿਲਕੁਲ।
ਸੋ ਫਿਲਹਾਲ ਇੱਥੇ ਤਾਂ ਚੜਨ ਵਾਸਤੇ ਵੀਰੇ ਕੁਛ ਹੋਰ ਨਹੀਂਗਾ। ਸੋ ਇਹ ਬੰਦਾ ਅੱਖਾਂ ਮਾਰੀਆਂ ਦਾ ਕਹਿੰਦਾ ਕੋਈ ਚੱਕਰ ਨਹੀਂ ਬਈ, ਤੇ ਇੱਧਰਲੇ ਪਾਸੇ ਲਿਫਟ ਦੇ ਉੱਤੇ ਚੜਦਾ, ਹਨਾ। ਵੀ ਐਡੇ ਐਡੇ ਕਾਲਜ ਹੁੰਦੇ ਆ ਬਈ ਬਾਹਰ, ਹੋਰ ਕੋਈ ਬਾਹਲਾ ਕੰਮ ਨਹੀਂਗਾ।
ਆ ਵੀਰੇ ਆਪਣਾ ਯਾਰ ਦੋਸਤ ਨਮਸਕਾਰ।
ਕੀ ਹਾਲ ਆ ਬਾਈ? ਲਾ ਇਹ ਯਾਰ ਦੋਸਤ ਮਿੱਤਰ ਆ ਹਰਿਆਣੇ ਤੋਂ।
ਨਮਸਕਾਰ। ਹਾਂ, ਇਹ ਹਰਿਆਣੇ ਤੋਂ ਨੇ ਆਪਣੇ ਭਾਜੀ। ਹਰਿਆਣੇ।
ਲਾ ਵੀ ਪੰਜਾਬ ਹਰਿਆਣਾ ਫਿਰ ਉਹੀ ਭਾਈਚਾਰਾ, ਥਾਂ ਥਾਂ ਹੀ ਚੱਲਣਾ ਕੰਮ, ਹਨਾ।
ਦਿੱਕਤ ਨਹੀਂ।
ਠੀਕ ਹੈ, ਹੋਰ ਠੀਕ ਹੈ, ਚਲ ਲਓ ਵੀਰੇ ਆਪਾਂ ਆ ਗਏ ਉੱਪਰ।
ਵਧੀਆ ਵੀਰੇ, ਵਧੀਆ।
ਆ ਆ ਗਿਆ ਐਸ ਈ ਯੂ, ਇਹਨਾਂ ਸੋਫਾ ਵੀ ਇਦਾਂ ਹੀ ਰੱਖਿਆ ਹਨਾ। ਤੇ ਤੁਹਾਨੂੰ ਉੱਪਰ ਦਿਖਾ ਕੇ ਤਾਂ ਇਹ ਕਲਾਸਰੂਮ ਹੈ। ਹਾਲ ਤਾਂ ਖਾਲੀ ਪਿਆ, ਸ਼ਾਮ ਹੋਈ ਪਈ ਆ, ਤੇ ਮੈਂ ਤੁਹਾਨੂੰ ਅੱਗੇ ਦਿਖਾਉਣਾ ਗਾਂਹ ਜਾ ਕੇ, ਠੀਕ ਆ। ਅੱਜ ਮੈਂ ਉਹ ਸਾਹਮਣੇ ਕਲਾਸਾਂ ਲੱਗ ਰਹੀਆਂ, ਪਰ ਆਪਾਂ ਗੁਆਂਢ ਦੇ ਵਿੱਚ ਹੀ ਦਿਖਾ ਦਿੰਦੇ ਤੁਹਾਨੂੰ ਇੱਥੇ ਪੜ੍ਹਾਉਂਦੇ ਟੀਚਰ ਕਿਵੇਂ ਹੈ, ਹਨਾ। ਟੀਚਰ ਬੈਠੀ ਹੈ, ਕੋਈ ਚੱਕਰ ਤਾਂ ਨਹੀਂ ਵੀਡੀਓ ਬਣਾਉਣ ਦਾ?
ਨਾ, ਨਹੀਂ ਨਹੀਂ ਨਹੀਂ।
ਠੀਕ ਹੈ, ਆਹ ਟੀਚਰ ਬੈਠੀ ਹੈ ਤੇ ਆਹ ਨਾਲ ਕਲਾਸਾਂ, ਠੀਕ ਹੈ। ਇੱਦਾਂ ਕਲਾਸਾਂ ਲੱਗਦੀਆਂ, ਗੋਲੀਆਂ ਲਾਈ ਜਾਂਦੀਆਂ ਕਲਾਸਾਂ, ਠੀਕ ਹੈ। ਸੋ ਫਿਲਹਾਲ ਲਓ ਭਾਈ ਆਹ ਤੁਹਾਨੂੰ ਕਲਾਸਰੂਮ ਦਿਖਾਉਂਦੇ ਆ। ਇੱਦਾਂ ਦੇ ਛੋਟੇ ਛੋਟੇ ਕਲਾਸਰੂਮ ਹੈ। ਮੰਨ ਲਾ ਜਿਵੇਂ ਆਪਾਂ ਕਹੀਏ ਸਕੂਲਾਂ ਵਾਲਾ ਕੰਮ ਆ। ਆਹ ਸਾਹਮਣੇ ਕੀ ਕਹਿੰਦੇ ਹੁੰਦੇ ਯਾਰ ਇਹਨੂੰ, ਪ੍ਰੋਜੈਕਟਰ ਲੱਗਿਆ, ਠੀਕ ਆ।
ਇਹ ਹਾਂ, ਇਹ ਵੱਡੇ ਟੀਵੀ ਲੱਗਿਆ।
ਇਧਰਲੇ ਪਾਸੇ ਪੌੜੀਆਂ ਆ ਗਈਆਂ, ਠੀਕ ਆ। ਤੇ ਇਦਾਂ ਦਾ ਸਾਰਾ ਮਾਹੌਲ ਹੈ। ਮੰਨ ਲਾ ਯਾਰ ਜਿਹੜੀ ਜ਼ਿੰਦਗੀ ਅਸੀਂ ਦੇਖੀ ਹੈ ਨਾ ਯੂਨੀਵਰਸਿਟੀਆਂ 'ਚ, ਜਾਂ ਬਾਕੀ ਪੰਜਾਬ ਦੀਆਂ ਯੂਨੀਵਰਸਿਟੀਆਂ ਜਿਹੜੀਆਂ ਮੌਜ ਬਹਾਰ ਆ ਨਾ, ਉਹ ਵਾਲਾ ਕੰਮ ਤਾਂ ਥੋੜ੍ਹਾ ਜਿਹਾ ਕਹਿੰਦਾ ਅਰਜਨਾ ਘੱਟ ਆ, ਹਨਾ। ਆਪਣੇ ਇੱਦਾਂ ਬਾਈ ਤਾਂ ਚੜ੍ਹ ਕੇ ਜਾਣਾ ਪੈਂਦਾ ਪੌੜੀਆਂ 'ਚ, ਜਿਹੜਾ ਪਹਿਲਾਂ ਲਿਫਟ ਦੇ ਵਿੱਚ ਬਾਹਲਾ ਟਾਈਮ ਲੱਗ ਜਾਂਦਾ, ਹਨਾ। ਕਈ ਵਾਰੀ ਵਾਰੀ ਵੂਰੀ ਨਹੀਂ ਆਉਂਦੀ।
ਬੱਚਾ
ਤੇ ਇੱਕ ਗੱਲ ਤਾਂ ਹੈਗਾ, ਪ੍ਰੈਕਟਿਸ ਬਹੁਤ ਕਰਾਉਂਦੇ ਆ, ਢਿੱਡ ਤਾਂ ਨਹੀਂ ਛੱਡਦੇ ਹੋਣੇ, ਹਨਾ। ਹੈਂ, ਰਹਿਣ ਦੇ ਰਹਿਣ ਦੇ ਕੋਈ ਨਹੀਂ। ਇੱਧਰ ਪਾਸੇ ਆ ਜਾ, ਚੱਲ ਕੋਈ ਚੱਕਰ ਨਹੀਂ।
ਨਹੀਂ, ਬਣਾ ਬਣਾ ਲਓ, ਕੋਈ ਚੱਕਰ ਨਹੀਂ।
ਇੱਧਰਲੇ ਪਾਸੇ ਕਲਾਸਾਂ ਲੱਗੀਆਂ ਹੋਈਆਂ, ਠੀਕ ਆ। ਤੇ ਉਧਰ ਤੁਹਾਨੂੰ ਆਹ ਹੈਗੀ ਆ ਲਿਫਟ ਜਿਹੜੀ ਥੱਲੇ ਆਉਂਦੀ ਸੀਗੀ, ਆਹ ਤੁਸੀਂ ਦੇਖਦੇ ਹੋ, ਇਹ ਲਿਫਟ ਰਾਹੀਂ ਵੀ ਚੜ੍ਹ ਸਕਦੇ ਹੋ। ਤੇ ਆਪਾਂ ਗੱਲ ਕਰਕੇ ਤੁਸੀਂ ਸਾਡੇ ਵਾਲੇ ਪੌੜੀਆਂ ਵੀ ਵਰਤ ਸਕਦੇ ਹੋ। ਐਡੇ ਐਡੇ ਕਲਾਸਰੂਮ, ਮਤਲਬ ਤੀਹ ਕੁ ਜਣਿਆਂ ਦਾ ਮੈਨੂੰ ਤਾਂ ਮੈਕਸੀਮਮ ਹੋਊਗਾ, ਤੀਹ ਤੋਂ ਵੱਧ ਤੋਂ ਪੰਜਾਹ ਹੋਣਾ, ਪਰ ਕਈ ਇਹੋ ਜਿਹੇ ਵੱਡੇ ਵੀ ਆ ਬਾਈ, ਇਹਨਾਂ 'ਚ ਮਤਲਬ ਸੱਤਰ ਸੱਤਰ ਜਵਾਕਾਂ ਦੀ ਵੀ ਕਲਾਸ ਲੱਗ ਜਾਂਦੀ ਹੋਣੀ ਆ, ਹਨਾ। ਸੋ ਤੁਹਾਨੂੰ ਦਿਖਾਉਣੇ ਆ ਉਹ ਕੰਪਿਊਟਰ ਜਿਹੜੇ ਹਜੇ ਤੱਕ ਦੁਨੀਆ 'ਤੇ ਆਏ ਨਹੀਂ ਗੇ, ਇਹਨਾਂ ਨੇ ਇਕੱਲੇ ਇੱਥੇ ਹੀ ਮੰਗਾਏ ਆ, ਹਨਾ। ਸੋ ਆਪਣੇ ਤਾਂ ਨਹੀਂ ਆਏ, ਬਾਕੀ ਦੁਨੀਆ ਦਾ ਹਜੇ ਮੈਂ ਜਿੰਨੀ ਕੁ ਘੁੰਮੀ ਆ ਉਹਦੇ 'ਚ ਤਾਂ ਐਡੇ ਐਡੇ ਹੈ ਨਹੀਂ। ਆਹ ਜਿਹੜਾ ਹੈਗਾ ਇਹ ਕੰਪਿਊਟਰ ਆ ਵੀਰੇ, ਜਿਹੜੇ ਕੋਡਿੰਗ ਵਾਸਤੇ ਵਰਤੇ ਜਾਂਦੇ, ਐਡੇ ਐਡੇ ਸਕਰੀਨ ਹੈ। ਇਹ ਹਜੇ ਆਪਣੇ ਤਾਂ ਆਏ ਨਹੀਂ ਇੰਡੀਆ ਦੇ ਵਿੱਚ, ਠੀਕ ਹੈ। ਤੇ ਇਹਦੀਆਂ ਸਪੈਸ਼ਲ ਕਲਾਸਾਂ ਲੱਗਦੀਆਂ, ਅੰਦਰੋਂ ਦੇਖਣ ਨੂੰ ਇਹ ਇਹੋ ਜਿਹਾ ਲੱਗਦਾ ਜਿਵੇਂ ਇੱਧਰਲਾ ਚਲਾਈ ਬੈਠਾ ਬਾਬਾ, ਹਨਾ। ਇਹਦੀਆਂ ਡਬਲ ਟ੍ਰਿਪਲ ਸਕਰੀਨਾਂ ਤੇ ਇੱਦਾਂ ਚੱਲਦੇ ਆ। ਸੋ ਐਡਵਾਂਸ ਆ ਇੱਦਾਂ ਦਾ ਯੂਨੀਵਰਸਿਟੀ। ਤੇ ਇੱਧਰ ਦਿਖਾ ਕੇ ਲਓ ਵੀ ਦੇਖ ਲਓ ਕਲਾਸਰੂਮ ਕਿਵੇਂ ਹੁੰਦੀ ਆ ਵਿਦੇਸ਼ਾਂ 'ਚ ਪੜ੍ਹਾਈ, ਕਿਸੇ ਨੇ ਅੰਦਰੋਂ ਨਹੀਂ ਦਿਖਾਇਆ ਹੋਣਾ ਹੈ ਨਾ। ਇਹ ਫਿਰ ਆਪਾਂ ਤੁਹਾਨੂੰ <laughs> ਸਾਰਾ ਸਾਰਿਆਂ ਦਾ ਚੀਰ ਫਾੜ ਕਰ ਹੀ ਦੇਣੀ ਹੈ ਯੂਨੀਵਰਸਿਟੀ 'ਚ ਕਿੱਦਾਂ ਦੇ ਹੁੰਦੇ ਆ ਨਾ ਸਿਸਟਮ ਸਾਰਾ ਦਾ ਸਾਰਾ। ਸੋ ਇਧਰੋਂ ਜਿਹੜਾ ਹੈਗਾ ਸਟੂਡੈਂਟ ਤੁਰੇ ਆਉਂਦੇ ਆ ਤੇ ਆਹ ਲਿਫਟ ਹੈ, ਲਿਫਟਾਂ ਨਾਲ ਹੀ ਚੜ੍ਹਨਾ। ਉਹ ਬੀਬੀ ਪੜ੍ਹਾਈ ਜਾਂਦੀ, ਪਹਿਲਾਂ ਵੀ ਆਪਾਂ ਉਹਦੇ ਕੋਲ ਦੀ ਲੰਘੇ ਸੀ, ਠੀਕ ਹੈ। ਤੇ ਆਪਾਂ ਸਾਰਾ ਪਿੰਡ ਦੇਖ ਸਕਦੇ ਹਾਂ ਇੱਥੋਂ। ਇੱਧਰਲੇ ਪਾਸੇ ਦੇ ਕਲਾਸ ਲੱਗਣੀ ਹੈ, ਠੀਕ ਆ, ਤੇ ਕੋਈ ਆਈ ਜਾਂਦਾ, ਕੋਈ ਜਾਈ ਜਾਂਦਾ। ਇਹ ਦਿਨ ਰਾਤ ਹੀ ਚੱਲਦੀ ਰਹਿੰਦੀ ਹੈ ਕਿੰਨੇ ਚਿਰ ਤੱਕ?
ਇਹ ਹਾਂਜੀ ਵੀਰੇ, ਕਲਾਸਾਂ ਜਿਵੇਂ ਅੱਠ ਤੋਂ ਦਸ ਵਜੇ ਤੱਕ ਰਾਤ ਨੂੰ ਆਰਾਮ ਨਾਲ ਚੱਲਦੀਆਂ ਨੇ ਇੱਥੇ ਆਹ ਆਹ ਵਾਲੀ ਬਿਲਡਿੰਗ ਦੇ ਵਿੱਚ। ਜਿਵੇਂ ਕਿ ਹਾਂ, ਰਾਤ ਦਸ ਵਜੇ ਤੱਕ, ਸਵੇਰੇ ਅੱਠ ਵਜੇ ਸ਼ੁਰੂ ਹੋ ਜਾਂਦੀ ਹੈ, ਰਾਤ ਨੂੰ ਦਸ ਵਜੇ ਤੱਕ ਚੱਲਦੀਆਂ ਨੇ।
ਸਵੇਰੇ ਅੱਠ ਤੋਂ ਲੈ ਕੇ ਦਸ, ਰਾਤ ਦੇ ਦਸ ਵਜੇ ਤੱਕ।
ਲੈਂਗੁਏਜ ਦੀਆਂ ਕਲਾਸਾਂ ਵੀ ਹੁੰਦੀਆਂ ਨੇ, ਜਿਵੇਂ ਜੋਰਜਨ ਸਿੱਖਣੀ ਪੈਂਦੀ ਹੈ ਨਾ ਜਦੋਂ ਆਉਂਦਾ ਬੰਦਾ ਇੱਥੇ ਪਹਿਲੇ ਦੂਜੇ ਸਾਲ 'ਚ, ਤਾਂ ਉਹ ਸਾਰਾ ਕੁਝ ਵੀ ਸਿੱਖ।
ਹੂੰ ਪੜ੍ਹਾਈ ਇੰਗਲਿਸ਼ ਚ ਹੁੰਦੀ ਹੈ ਤੇ ਜਾਰਜੀਅਨ ਚ?
ਪੜ੍ਹਾਈ ਇੰਗਲਿਸ਼ ਹੁੰਦੀ ਹੈ ਵੀਰੇ, ਬਸ ਜੋਰਜਨ ਸਿੱਖਣੀ ਪੈਂਦੀ ਹੈ, ਕਿਉਂਕਿ ਇੱਥੇ ਜਿਹੜੇ ਜਿਵੇਂ ਤੁਸੀਂ ਲਾ ਲਓ ਅਸੀਂ ਮੈਡੀਕਲ ਦੇ ਸਟੂਡੈਂਟ ਆ, ਸਾਨੂੰ ਇੱਥੇ ਦੇ ਜਿਹੜੇ ਲੋਕਲ ਲੋਕ ਨੇ ਉਹਨਾਂ ਨੂੰ ਨਹੀਂ ਅੰਗਰੇਜ਼ੀ ਆਉਂਦੀ ਹੁੰਦੀ ਕਈਆਂ ਨੂੰ, ਉਹਨਾਂ ਨੂੰ ਫਿਰ ਜੋਰਜਨ ਥੋੜ੍ਹਾ ਬਹੁਤਾ ਸਮਝਾਉਣਾ ਪੈਂਦਾ ਨਾ ਕਿਹੜੀ ਦਵਾਈ ਲੈਣੀ ਆ, ਕਿੱਦਾਂ ਕਿੱਦਾਂ ਦਾ ਟਰੀਟਮੈਂਟ ਕਰਨਾ ਨਾ, ਤਾਂ ਥੋੜ੍ਹੀ ਬਹੁਤ ਬੇਸਿਕਸ ਆਉਣੀ ਚਾਹੀਦੀਆਂ ਨੇ ਲੈਂਗੁਏਜ ਤੇ, ਬਾਕੀ ਕੋਈ ਇਸ਼ੂ ਨਹੀਂ।
ਸਹੀ ਹੈ, ਬਿਲਕੁਲ। ਲਓ ਬਾਈ, ਕਿਉਂਕਿ ਹੁਣ ਪੰਜਾਬ ਦੇ ਵਿੱਚ ਵੀ ਬਹੁਤ ਜ਼ਿਆਦਾ ਜੌਰਜੀਆ ਦਾ ਆਪਾਂ ਗੱਲ ਕਰੀਏ ਕਰੇਜ਼ ਹੋਇਆ ਪਿਆ, ਠੀਕ ਆ। ਬਠਿੰਡੇ ਵਾਲੇ ਵੀ ਭੇਜਣ ਲੱਗ ਗਏ ਹੁਣ ਤਾਂ, ਕਿਉਂਕਿ ਜਿਵੇਂ ਜਿਵੇਂ ਕੈਨੇਡਾ ਬੰਦ ਹੋਊ ਹੋਰ ਦੇਸ਼ ਖੋਲ੍ਹਣਗੇ, ਹੈ ਨਾ।
ਹਾਂਜੀ, ਬਿਲਕੁਲ ਬਿਲਕੁਲ।
ਤੇ ਜਿਵੇਂ ਜੌਰਜੀਆ ਆਪਾਂ ਕਹੀਏ ਯੂਰਪ ਯੂਨੀਅਨ ਦੇ ਵਿੱਚ ਗਿਆ ਤਾਂ ਸਾਡੇ ਵਾਲਿਆਂ ਨੇ ਕਹਿਣਾ ਯੂਰਪ 'ਚ ਜਾ ਵੜਿਆ ਤੇ ਹੁਣ ਇੱਧਰ ਜਾ ਵੜ ਗਿਆ ਨਾ।
ਹਾਂਜੀ
ਸੋ ਤੁਹਾਨੂੰ ਦੱਸਦਾ ਵੀ ਇੱਥੇ ਮੈਡੀਕਲ ਦੀ ਪੜ੍ਹਾਈ ਸਸਤੀ ਹੈ। ਵੈਸੇ ਹੋਰ ਕਿਹੜੇ ਬਾਕੀ ਪੜ੍ਹਾਈਆਂ ਵੀ ਠੀਕ ਹੈ?
ਬਾਕੀ ਬਹੁਤ ਨੇ ਵੀਰੇ, ਬੀ ਬੀ ਏ ਹੋ ਗਈ ਏ, ਠੀਕ ਹੈ, ਬੀ ਸੀ ਏ ਹੋ ਗਈ, ਬਾਕੀ ਕੰਪਿਊਟਰ ਦੇ ਕੁਝ ਪ੍ਰੋਗਰਾਮ ਨੇ ਹਨਾ, ਸਾਰੇ ਸਾਰੇ ਪ੍ਰੋਗਰਾਮ ਨੇ।
ਅੱਛਾ, ਉਹ ਸਾਰੇ ਆ ਜਾਂਦੇ ਇੱਥੇ। ਲਓ ਤੁਹਾਨੂੰ ਕੈਂਪਸ ਦਿਖਾਤਾ, ਮੇਨ ਮੁੱਦਾ, ਠੀਕ ਹੈ। ਕਿੱਥੇ ਪੜ੍ਹਨਾ ਉਹ ਤੁਸੀਂ ਆਪ ਦੇਖ ਸਕਦੇ ਹੋ। ਪਰ ਮੈਂ ਇਹ ਕਹੂੰਗਾ ਵੀ ਭਾਈ ਜਿਹੜੀ ਆਪਣੇ ਪੜ੍ਹਾਈ ਹੈ ਨਾ ਉਹ ਵਧੀਆ, ਸਟੂਡੈਂਟ ਲਾਈਫ ਆਪਣੀ ਵਧੀਆ, ਠੀਕ ਹੈ, ਹੈ ਨਾ, ਹੈ ਨਾ,
ਆਪਣੀ ਇੰਡੀਆ ਦੀ ਵਧੀਆ ਵੀਰੇ, ਕਿਉਂਕਿ ਇੱਥੇ ਕੈਂਪਸ ਲਾਈਫ ਤੋਂ ਬੰਦਾ ਥੋੜ੍ਹਾ ਉਹ ਰਹਿ ਜਾਂਦਾ, ਬਾਕੀ ਤਾਂ ਚਲੋ।
ਚੀਜ਼ਾਂ ਹੋ ਜਾਂਦੀਆਂ ਨੇ।
ਹਾਂ, ਬਾਕੀ ਹੋਰ ਵੀ ਫੈਕਟਰ ਬੜੇ ਨੇ।
ਬਾਕੀ ਤੁਹਾਡੇ ਮੰਨ ਲਓ ਵੀ ਇੱਥੇ ਤੁਸੀਂ ਪੜ੍ਹਾਈ ਕਰਦੇ ਹੋ ਅੱਡ ਅੱਡ ਥਾਵਾਂ ਤੇ, ਬਾਕੀ ਤੁਹਾਡੀ ਜਿਹੜੀ ਇੰਟਰਨਸ਼ਿਪ ਆ ਉਹ ਫਿਰ ਨਾਲ ਨਾਲ ਜਿਹੜੇ ਹੈਗੇ ਆ ਹਸਪਤਾਲਾਂ 'ਚ ਲੱਗਦੀ ਹੋਣੀ ਆ।
ਹਾਂਜੀ ਹਾਂਜੀ, ਹੁਣ ਪੰਜ ਸਾਲ ਖਤਮ ਹੋਏ, ਇੱਕ ਸਾਲ ਅਸੀਂ ਇੰਟਰ- ਇੱਥੇ ਹਸਪੀਟਲ 'ਚ ਹੁੰਦਾ, ਜੇ ਮੇਰਾ ਲਾਸਟ ਦੋ ਤਿੰਨ ਮਹੀਨੇ ਰਹਿ ਗਏ, ਮੈਂ ਹਸਪੀਟਲਾਂ 'ਚ ਸਾਡੇ ਸਾਰੇ ਸ਼ਡਿਊਲ ਹੁੰਦੇ ਨੇ, ਉੱਥੇ ਸਾਰਾ ਕੁਝ ਕਰਨਾ ਫਿਰ।
ਅੱਛਾ, ਠੀਕ ਹੈ,
ਬਾਕੀ ਬਸ ਉਹੀ ਸਿਸਟਮ ਆ, ਇੰਡੀਆ ਤੋਂ ਥੋੜ੍ਹਾ ਆਹੀ ਕੈਂਪਸ ਲਾਈਫ ਦਾ ਫਰਕ ਆ, ਬਾਕੀ ਦਾ।
ਬਾਕੀ ਸਾਰਾ ਕੁਝ ਘੈਂਟ ਹੈ।
ਹਾਂਜੀ ਹਾਂਜੀ।